ਜੀ ਸਰ- ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਅਧੀਨ ਚਲਾਈ ਜਾ ਰਹੀ ਮੁਹਿੰਮ ਤਹਿਤ ਸਪੈਸ਼ਲ ਡੀਜੀਪੀ ਰੇਲਵੇਜ਼ ਵੱਲੋਂ ਵੱਧ ਤੋਂ ਵੱਧ ਚੈਕਿੰਗ ਕਰਨ ਦੀਆਂ ਹਦਾਇਤਾਂ ਹੋਈਆਂ ਹਨ। ਉਹਨਾਂ ਹਦਾਇਤਾਂ ਅਨੁਸਾਰ ਹੀ ਪੰਜਾਬ ਦੇ ਸਟੇਟ ਦੇ ਰੇਲਵੇ ਸਟੇਸ਼ਨ ਪਰ ਵੱਧ ਤੋਂ ਵੱਧ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਦੌਰਾਨ ਮਿਤੀ ਅਠਾਈ ਪੰਜ ਨੂੰ ਏਐਸਆਈ ਪਰਮਿੰਦਰ ਸਿੰਘ, ਸੀਆਈਏ ਜੀਆਰਪੀ ਪੰਜਾਬ ਸਮੇਤ ਪੁਲਿਸ ਪਾਰਟੀ ਬਾਵਰਦੀ ਚੈਕਿੰਗ ਦੇ ਸਬੰਧ ਵਿੱਚ ਰੇਲਵੇ ਸਟੇਸ਼ਨ ਰਾਜਪੁਰਾ ਤੇ ਹਾਜ਼ਰ ਸੀ। ਇਸੇ ਦੌਰਾਨ ਚੈਕਿੰਗ ਵਿੱਚ ਹਰੀਸ਼ ਕੁਮਾਰ ਪੁੱਤਰ ਪ੍ਰੇਮਰਾਜ ਤੋਂ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ, ਜਿਸ ਪਰ ਮੁਕੱਦਮਾ ਨੰਬਰ ਤੇਰਾਂ ਮਿਤੀ ਅਠਾਈ ਪੰਜ ਦੋ ਹਜ਼ਾਰ ਪੱਚੀ ਅਧੀਨ ਧਾਰਾ ਅਠਾਰਾਂ ਇਕਾਹਠ ਪਚਾਸੀ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਲੈ ਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਸਰ, ਇਹ ਲੈ ਕੇ ਆ ਰਹੇ ਸੀ ਜੀ?
ਕਿੱਥੋਂ ਲੈ ਕੇ ਆ
ਇਹ ਹਜੇ ਰਿਮਾਂਡ ਵਿੱਚ ਜੋ ਮਿਲ ਗਿਆ ਜੀ, ਫੇਰ ਸਾਰਾ ਕਲੀਅਰ ਹੋਏਗਾ ਕਿੱਥੋਂ ਲਿਆ ਰਿਹਾ ਸੀ ਤੇ ਕਿੱਥੇ ਸਪਲਾਈ ਕਰਨੀ ਸੀ।
ਸਰ, ਪਹਿਲਾਂ ਵੀ ਹੈ ਕੋਈ ਇਸ ਦੇ ਉੱਪਰ ਕੋਈ?
ਨਹੀਂ, ਉਹ ਹਜੇ ਅੱਗੇ ਆਏਗਾ ਜੀ ਇਨਵੈਸਟੀਗੇਸ਼ਨ ਦੇ ਵਿੱਚ।
ਕਿੱਥੇ ਰਹਿਣ ਵਾਲਾ ਸਰ ਇਹ ਤੇ ਮਾਲ ਕਿੱਥੇ ਸਪਲਾਈ ਕਰ ਰਹੇ ਸੀ?
ਇਹ
ਫਿ- ਅਹ ਫਿਲਹਾਲ ਸਰ ਰਾਜਪੁਰੇ ਰਹਿੰਦਾ ਸੀ ਆਰਜ਼ੀ ਤੌਰ ਤੇ, ਪੱਕਾ ਐਡਰੈਸ ਗੁਰਦਾਸਪੁਰ।
ਸਰਵੇ।
ਹਾਂਜੀ।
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 ਹਾਂਜੀ, ਫਿਲਹਾਲ ਇਹ ਰਾਜਪੁਰੇ ਰਹਿ ਰਿਹਾ ਸੀ ਜੀ, ਪੱਕਾ ਐਡਰੈਸ ਇਹਦਾ ਗੁਰਦਾਸਪੁਰ ਦਾ ਹੈ ਤੇ ਬਾਕੀ ਫਿਰ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਸਾਰਾ।
ਖਾਣ ਦਾ ਆਦੀ ਸੀ ਜਾਂ ਵੇਚਣ ਵਾਸਤੇ ਲੈ ਕੇ?
ਇਹ ਇਕੱਲਾ ਸੀ ਜੀ।
ਉਮਰ ਕੀ ਲੱਗਦਾ, ਖਾਣ ਦਾ ਆਦੀ ਸੀ ਜਾਂ ਵੇਚਣ ਵਾਸਤੇ ਲੈ ਕੇ ਆਏ ਸੀ?
ਨਹੀਂ, ਇਹ ਵੇਚਣ ਵਾਸਤੇ ਲੈ ਕੇ ਆਇਆ ਸੀ ਜੀ। ਮੁੱਢਲੀ ਤਾਂ ਜਾਂਚ ਤੋਂ ਇਹ ਸਾਹਮਣੇ ਆਇਆ ਤੇ ਬਾਕੀ ਜਿਹਨੂੰ ਸਪਲਾਈ ਕਰਨੀ ਸੀ, ਅੱਗੇ ਕਿੱਥੇ ਦੇਣੀ ਸੀ, ਉਹ ਅੱਗੇ ਸਾਹਮਣੇ ਆਏਗਾ ਜੀ।
ਉਮਰ ਕਿੰਨੀ ਦੱਸੀ ਜਾ ਰਹੀ ਹੈ ਸਰ ਇਹਦੀ?
ਉਮਰ ਇਹਦੀ ਛੱਤੀ ਸਾਲ ਹੈ ਜੀ ਕਰੀਬ। ਇੱਕ ਹੋਰ ਇਨਸੀਡੈਂਟ ਵਿੱਚ ਛੱਬੀ ਪੰਜ ਦੋ ਹਜ਼ਾਰ ਪੱਚੀ
ਚਲੋ ਸਰ, ਲਾਈਵ।
ਠੀਕ ਹੈ, ਕਰੋ।
ਹਾਂਜੀ, ਇੱਕ ਹੋਰ ਇਨਸੀਡੈਂਟ ਵਿੱਚ ਮਿਤੀ ਛੱਬੀ ਪੰਜ ਨੂੰ ਇੱਕ ਕੋਈ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਚੌਂਕੀ ਇੰਚਾਰਜ ਫਿਲੌਰ ਦੀਦਾਰ ਸਿੰਘ ਤੇ ਇਲਜ਼ਾਮ ਲੱਗੇ ਸਨ ਕਿ ਉਹਨੇ ਕਿਸੇ ਔਰਤ ਨਾਲ ਬਦਸਲੂਕੀ ਕੀਤੀ ਸੀ, ਜਿਸ ਦੀ ਇਨਫੋਰਮੇਸ਼ਨ ਮਿਲਣ ਤੇ ਉਹਨੂੰ ਤਤ- ਅ, ਤੁਰੰਤ ਹੀ ਸਸਪੈਂਡ ਕੀਤਾ ਗਿਆ ਹੈ ਤੇ ਲਾਈਨ ਹਾਜ਼ਰ ਕੀਤਾ ਗਿਆ ਹੈ ਤੇ ਉਹਦੀ ਡਿਪਾਰਟਮੈਂਟ ਇਨਕੁਆਇਰੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਜੋ ਵੀ ਇਨਕੁਆਇਰੀ ਵਿੱਚ ਆਏਗਾ, ਉਹ ਉਸ ਉਸ ਦੇ ਖਿਲਾਫ ਐਕਸ਼ਨ ਲਿਆ ਜਾਏਗਾ।
ਕਿਸ ਤਰ੍ਹਾਂ ਦੀ ਵੀਡੀਓ ਵਾਇਰਲ ਹੋਈ ਸੀ?
ਇਹ ਵੀਡੀਓ ਐਲੀਗੇਸ਼ਨ ਹੀ ਸੀ ਜੀ ਕਿ ਕਿਸੇ ਲੜਕੀ ਨਾਲ, ਪ੍ਰਵੀਨ ਕੁਮਾਰੀ ਨਾਲ ਇਹਨੇ ਬਦਸਲੂਕੀ ਕੀਤੀ ਸੀਗੀ ਜੀ।
ਕਿਹੜੀ ਜਗ੍ਹਾ ਦੀ ਰਹਿਣ ਵਾਲੀ ਪ੍ਰਵੀਨ?
ਇਹ ਰੇਲਵੇ ਕਲੋਨੀ ਫਿਲੌਰ ਜੀ।
ਉਹਦੇ ਵੱਲੋਂ ਕੰਪਲੇਂਟ ਕੀਤੀ ਗਈ ਸਰ?
ਕੰਪਲੇਂਟ ਉਹਦੇ ਵੱਲੋਂ ਅਜੇ ਵਰਬਲ ਕੀਤੀ ਗਈ ਸੀਗੀ ਤੇ ਅ, ਜਿਸ ਦੇ ਤਹਿਤ ਐਸਐਚਓ ਫਿਲੌਰ ਮੌਕੇ ਤੇ ਪਹੁੰਚ ਗਈ ਸੀ, ਐਸਐਚਓ ਲੁਧਿਆਣਾ ਕੁਲਵਿੰਦਰ ਸਿੰਘ। ਉਹਨਾਂ ਨੇ ਸੈਟੀਸਫਾਈ ਤਾਂ ਕਰਾ ਦਿੱਤਾ ਸੀ ਲੇਡੀ ਨੂੰ, ਪਰ ਫਿਰ ਵੀ ਅਸੀਂ ਸਟਰਨ ਐਕਸ਼ਨ ਲੈਂਦੇ ਹੋਏ ਉਹਨੂੰ ਸਸਪੈਂਡ ਕਰ ਦਿੱਤਾ ਹੈ ਤੇ ਇਨਕੁਆਇਰੀ ਖੋਲ੍ਹ ਦਿੱਤੀ ਹੈ ਜੀ।
ਸੋ ਬਿਲਕੁਲ ਤੁਸੀਂ ਜੁੜੇ ਹੋਏ ਸੀ ਮਾਂ ਬੋਲੀ ਦੇ ਲਾਈਵ ਪੇਜ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਜੀਆਰਪੀ ਵੱਲੋਂ ਜਿਹੜੇ ਦੋ ਕੇਸ ਸੁਲਝਾਏ ਗਏ ਨੇ, ਉਹਨਾਂ ਬਾਬਤ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜੁੜੇ ਰਹੋ ਮਾਂ ਬੋਲੀ ਦੇ ਨਾਲ।
प्रॉपर्टी बेचने और खरीदने के लिए संपर्क करें फेयर डील प्रॉपर्टीज।